ਮੈਂ ਧੰਨਵਾਦ ਕਰਦਾ ਪ੍ਰਿੰਸੀਪਲ ਸਾਹਿਬ ਦਾ ਅਤੇ ਹੋਰ ਸਾਰੇ ਸਟਾਫ ਦਾ ਅਤੇ ਮੇਰੇ ਮੇਰੀਆਂ ਛੋਟੀਆਂ ਛੋਟੀਆਂ ਵੀ ਲੜਕੀਆਂ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਮਾਣ ਬਖਸ਼ਿਆ, ਅਤੇ ਮੈਂ ਵਧਾਈ ਦਿੰਦਾ ਵੀ ਇਹ ਬੱਚਿਆਂ ਨੂੰ ਅੱਗੇ ਵਧਣ ਵਾਸਤੇ ਜੋ ਸੈਮੀਨਾਰ ਹੋਇਆ ਨਾ, ਇਹ ਅਗਲੀ ਜਹਾਂ ਜਿਹੜੀ ਆਪਣੀ ਜਹਾਂ ਮਤਲਬ ਜਿਵੇਂ ਬੱਚਿਆਂ ਨੇ ਅਹੁਦੇ 'ਤੇ ਜਾਣਾ, ਕਿਸੇ 'ਤੇ ਵੀ ਜਾਣਾ ਨਾਲ ਉਹਦੇ 'ਚ ਨਾ ਆਪਾਂ ਨੂੰ ਜਾਣ ਦਾ ਮੌਕਾ ਮਿਲੂਗਾ। ਇੰਨਾ ਕਹਿੰਦਾ ਮੈਂ ਧੰਨਵਾਦ ਕਰਦਾ ਸਾਰਾ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਸੋ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਅੱਜ ਦੇ ਜਿਹੜੇ ਚੀਫ ਗੈਸਟ ਸਰਦਾਰ ਮੇਜਰ ਸਿੰਘ ਔਰ ਉਹਨਾਂ ਦੇ ਨਾਲ ਸਾਥੀ ਉਹਨਾਂ ਦੇ ਆਏ ਹੋਏ, ਤੇ ਉਹਨਾਂ ਦਾ welcome ਕਰਦੇ ਹਾਂ। ਤੇ ਇੱਕ ਗੱਲ ਬੇਟਾ ਮੈਂ ਕਹੂੰਗੀ ਕਿ ਜਿਹੜੀ ਇੰਜੋਇਮੈਂਟ ਤੁਸੀਂ ਕਰਨੀ ਹੈ ਐਨਐਸਐਸ ਦੇ ਕੈਂਪ ਦੌਰਾਨ, ਖੂਬ ਇੰਜੋਏ ਕਰਨਾ ਹੈ, ਠੀਕ ਹੈ, ਪਰ ਡਿਸਪਲਿਨ 'ਚ ਰਹਿ ਕੇ ਕਰਨਾ, ਠੀਕ ਹੈ। ਘਰੋਂ ਤੁਸੀਂ ਆਏ ਹੋ ਸੱਤ ਦਿਨ ਲਈ, ਤੁਹਾਡਾ ਇਹੀ ਘਰ ਹੈ ਔਰ ਤੁਸੀਂ ਇੱਥੇ ਬਹੁਤ ਕੁਝ ਸਿੱਖ ਕੇ ਜਾਣਾ। ਅਸੀਂ ਸਾਰੇ ਤੁਹਾਡੇ ਨਾਲ ਹੈ। ਬਹੁਤ ਗੱਲਾਂ ਤੁਹਾਨੂੰ ਨਵੀਆਂ ਸਿੱਖਣ ਨੂੰ ਮਿਲਣਗੀਆਂ, ਅਸੀਂ ਵੀ ਤੁਹਾਡੇ ਤੋਂ ਬਹੁਤ ਕੁਝ ਸਿੱਖਾਂਗੇ, ਠੀਕ ਹੈ। ਤੇ ਤੁਸੀਂ ਆਪ ਵੀ ਬਹੁਤ ਕੁਝ ਸਿੱਖਣਾ ਹੈ ਤੇ ਨਾਲ ਜਿਹੜਾ ਹੈ ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖਣਾ ਹੈ, ਠੀਕ ਹੈ। ਜਿਵੇਂ ਕਿ ਸਰ ਨੇ ਕਿਹਾ ਕਿ ਤੁਸੀਂ ਐਨਐਸਐਸ ਦਾ ਜਿਹੜਾ ਮੇਨ ਮੋਟਿਵ ਹੈ ਆਪਣਾ, ਉਹ ਆਪਾਂ ਸਿੱਖਦੇ ਹੀ ਜਾਣਾ ਹੈ ਔਰ ਆਪਣੇ ਸਕੂਲ ਨੂੰ ਸਾਫ਼ ਰੱਖਾਂਗੇ। ਇਹੀ ਗੱਲਾਂ ਆਪਾਂ ਆਪਣੇ ਘਰ ਲੈ ਕੇ ਜਾਣੀਆਂ ਨੇ, ਆਪਣੇ ਆਪ 'ਚ ਇਨਕਲਕੇਟ ਕਰ ਲੈਣੀਆਂ ਨੇ ਕਿ ਅਸੀਂ ਆਪਣਾ ਆਲਾ ਦੁਆਲਾ ਕਿਵੇਂ ਸਾਫ਼ ਰੱਖਣਾ ਹੈ, ਘਰਦਿਆਂ ਨੂੰ ਵੀ ਆਪਣਿਆਂ ਨੂੰ ਗਾਈਡ ਕਰਨਾ ਹੈ ਤੇ ਆਪਣੇ ਜਿਹੜੇ ਸਮਾਜ 'ਚ ਤੁਸੀਂ ਜਾ ਕੇ ਰਹਿਣਾ ਹੈ, ਜਿਹੜੇ ਏਰੀਏ 'ਚ ਰਹਿਣਾ ਹੈ, ਉੱਥੇ ਵੀ ਤੁਸੀਂ ਇਹ ਗੱਲਾਂ ਫੈਲਾਉਣੀਆਂ ਨੇ।
ਠੀਕ ਹੈ? ਸੋ ਬਸ ਇੱਕ ਆਪਣੇ ਆਪ 'ਚ ਡਿਸਪਲਿਨ ਜਿਹੜਾ ਹੈ, ਆਪਣਾ ਅੰਦਰੂਨੀ ਡਿਸਪਲਿਨ। ਇਹ ਨਹੀਂ ਹੈ ਕਿ ਅਸੀਂ ਤੁਹਾਨੂੰ ਕਿਹਾ ਤੇ ਤੁਸੀਂ ਡਿਸਪਲਿਨ 'ਚ ਆ ਗਏ, ਨੋ, ਇਹ ਨਹੀਂ ਹੋਏਗਾ ਬੇਟਾ ਤੁਹਾਡੇ ਨਾਲ ਸੱਤ ਦਿਨ। ਤੁਸੀਂ ਆਪਣੇ ਆਪ ਨੂੰ ਇੱਕ ਅੰਦਰੂਨੀ ਡਿਸਪਲਿਨ 'ਚ ਰੱਖਣਾ ਹੈ ਕਿ ਕਿਹੜੀ ਗੱਲ ਸਹੀ ਹੈ, ਕਿਹੜੀ ਗੱਲ ਗਲਤ ਹੈ, ਉਹਦੇ ਅਕੋਰਡਿੰਗ ਤੁਸੀਂ ਚੱਲਣਾ ਹੈ। ਬਾਕੀ ਜਿਹੜਾ ਹੈ, ਸੱਤ ਦਿਨ ਤੁਹਾਨੂੰ ਮਿਲੇ ਹੈ, ਖੂਬ ਇੰਜੋਏ ਕਰੋ, ਖੁਸ਼ ਰਹੋ, ਠੀਕ ਹੈ? ਔਰ ਆਪਣੀ ਜਿਹੜੀ ਹੈ ਆਪਾਂ ਰਹਿਣਾ ਇੱਥੇ ਔਰ ਵਧੀਆ ਜਿਹੜਾ ਮਾਹੌਲ ਰੱਖਣਾ ਆਪਾਂ, ਇੱਕ ਦੂਜੇ ਨਾਲ ਬਹੁਤ ਕੋਆਪਰੇਟ ਕਰਨਾ ਹੈ। ਬਹੁਤ ਗੱਲਾਂ ਸਿੱਖੋਗੇ ਬੇਟਾ ਕਿ ਕਿਵੇਂ ਅਸੀਂ ਕੰਪਨੀ 'ਚ ਰਹਿ ਕੇ ਇੱਕ ਦੂਜੇ ਨਾਲ ਖੇਲਣਾ ਹੈ ਜਾਂ ਕਿਵੇਂ ਸਾਡੇ 'ਚ ਭਾਵਨਾ ਆਊਗੀ, ਲੜਨ ਦੀ ਭਾਵਨਾ ਆਉਣੀ ਹੈ, ਹੈ ਨਾ? ਤੁਸੀਂ ਆਪਣੀ ਗੇਮ ਵੀ ਕੋਈ ਨਾ ਕੋਈ ਇੰਜੋਏ ਕਰ ਸਕਦੇ ਹੋ। ਤੁਸੀਂ ਆਪਣੇ ਜਿਹੜਾ ਹੈ ਕੋ ਕਰਿਕੂਲਰ ਐਕਟੀਵਿਟੀਜ਼ ਜਿਹੜੀਆਂ ਤੁਹਾਡੀਆਂ ਨੇ, ਜੋ ਤੁਹਾਡੀ ਹੋਬੀਜ਼ ਹੈ, ਉਹਦੇ ਲਈ ਵੀ ਤੁਹਾਨੂੰ ਟਾਈਮ ਦਿੱਤਾ ਜਾਊਗਾ, ਠੀਕ ਹੈ? ਤੁਹਾਨੂੰ ਸਟੇਜ 'ਤੇ ਬੋਲਣ ਦੇ ਵੀ ਮੌਕੇ ਮਿਲਣਗੇ, ਤੁਸੀਂ ਉਹ ਵੀ ਆਪਣੇ ਆਪ ਨੂੰ ਖੁੱਲ੍ਹ ਕੇ ਐਨ ਸਿੱਖਣਾ ਸਾਰਾ ਕੁਝ, ਠੀਕ ਹੈ? ਸੋ ਇਹ ਗੱਲਾਂ ਕਹਿੰਦੀ ਹੋਈ ਮੈਂ ਸਾਡੇ ਜਿਹੜੇ ਚੀਫ ਗੈਸਟ ਹੈ, ਉਹਨਾਂ ਦਾ ਧੰਨਵਾਦ ਕਰਦੀ ਹਾਂ ਬਹੁਤ ਬਹੁਤ। So thank you ma'am.
ਹਾਂਜੀ ਸਰ, ਅਸੀਂ ਨਾ ਐਨ ਐਸ ਐਸ ਦਾ ਕੈਂਪ ਲੱਗਿਆ ਸਾਡੇ ਸਕੂਲ ਦੇ ਵਿੱਚ, ਜੋ ਅਠਾਰਾਂ ਤੋਂ ਲੈ ਕੇ ਚੌਵੀ ਤਰੀਕ ਤੱਕ ਚੱਲੂਗਾ। ਇਹ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਹੀ ਲਗਾਇਆ ਗਿਆ ਅਤੇ ਸਿੱਖਿਆ ਵਿਭਾਗ ਦਾ ਇੱਕ ਬਹੁਤ ਵਧੀਆ ਉਪਰਾਲਾ। ਇਹ ਸਕੂਲਾਂ ਕਾਲਜਾਂ ਦੇ ਵਿੱਚ ਚੱਲਦਾ, I T I ਵਿੱਚ ਵੀ, ਜੋ ਵੀ ਸਰਕਾਰੀ ਸੰਸਥਾਵਾਂ ਨੇ ਉਹ ਇਸ ਐਨ ਐਸ ਐਸ ਦਾ ਪਾਰਟ ਹੁੰਦੀਆਂ ਨੇ ਅਤੇ ਉਹਨਾਂ ਦੇ ਵਿੱਚ ਇਹ ਕੈਂਪ ਆ ਜਿਹੜਾ ਲਗਾਇਆ ਜਾਂਦਾ।
ਇਹਦਾ ਕੀ ਮੋਟਿਵ ਹੈ ਪ੍ਰਿੰਸੀਪਲ ਸਾਹਿਬ, ਐਨ ਐਸ ਐਸ ਦਾ ਕੈਂਪ ਲਗਾਉਣ ਵਾਸਤੇ?
ਹਾਂਜੀ, ਮੈਂ ਤੁਹਾਨੂੰ ਬਰੀਫ ਦੇ ਵਿੱਚ ਦੱਸਾਂ ਤਾਂ ਐਨ ਐਸ ਐਸ ਦੀ ਜਿਹੜੀ ਫੁੱਲ ਫਾਰਮ ਉਹ ਹੈਗੀ ਆ ਨੈਸ਼ਨਲ ਸਰਵਿਸ ਸਕੀਮ, ਜੇ ਪੰਜਾਬੀ 'ਚ ਅਸੀਂ ਬੋਲੀਏ ਤਾਂ ਕੌਮੀ ਸੇਵਾ ਸਕੀਮ ਕਿਹਾ ਜਾਂਦਾ, ਜਿਹਦੇ ਵਿੱਚ ਬੱਚਿਆਂ ਦੇ ਵਿੱਚ ਕੌਮੀ ਭਾਵਨਾ ਪੈਦਾ ਕਰਨਾ ਤਾਂ ਜੋ ਉਹ ਇੱਕ ਚੰਗੇ ਨਾਗਰਿਕ ਬਣ ਸਕਣ।
ਹੂੰ।
ਇੱਕ ਵਿਦਿਆਰਥੀ ਤਾਂ ਹੈਗੀ ਨਹੀਂ ਉਹ, ਪਰ ਵਿਦਿਆਰਥੀ ਹੋਣ ਦੇ ਨਾਤੇ ਸਾਡੀਆਂ ਸਮਾਜ ਦੇ ਪ੍ਰਤੀ ਵੀ ਕੁਝ ਜ਼ਿੰਮੇਵਾਰੀਆਂ ਹੁੰਦੀਆਂ ਨੇ, ਤਾਂ ਉਹ ਜ਼ਿੰਮੇਵਾਰੀਆਂ, ਉਹ ਭਾਵਨਾਵਾਂ ਬੱਚਿਆਂ ਵਿੱਚ ਪੈਦਾ ਕਰਨਾ ਇਸ ਸਕੀਮ ਦਾ ਮੁੱਖ ਮਕਸਦ।
ਇਹਦੇ 'ਚ ਤੁਹਾਡੇ ਸਾਰੇ ਸਕੂਲ ਦੇ ਬੱਚੇ ਇਨਵੋਲਵ ਹੁੰਦੇ ਜਾਂ ਕੁਛ ਪਾਰਟੀਕੂਲਰ ਸੈਕਸ਼ਨਸ ਇਨਵੋਲਵ ਹੁੰਦੇ ਹੈਗੇ?
ਇਹਦੇ ਵਿੱਚ ਸਰ ਇਸ ਤਰ੍ਹਾਂ ਬੱਚੇ ਤਾਂ ਸਾਡੇ ਸਾਰੇ ਵਿਲਿੰਗ ਨੇ ਪੂਰੇ ਆਉਣ ਲਈ, ਪਰ ਇਹ ਗਿਣਤੀ ਜ਼ਿਆਦਾ ਹੋਣ ਕਾਰਨ ਅਸੀਂ ਸਾਰੇ ਬੱਚਿਆਂ ਨੂੰ ਇੱਕੋ ਦਮ ਨਹੀਂ ਐਡਜਸਟ ਕਰ ਸਕਦੇ। ਇਸ ਲਈ ਅਸੀਂ ਇਸ ਵਾਰ ਜਿਹੜਾ ਸਾਡਾ ਕੈਂਪ ਆ ਉਹ ਫਿਫਟੀ ਬੱਚਿਆਂ ਨੂੰ ਲਿਆ ਸੀ, ਜਿਹੜੇ ਮੇਨ ਵੱਡੀਆਂ ਕਲਾਸਾਂ ਦੇ ਨੇ, ਕਿਉਂਕਿ ਉਹਨਾਂ ਨੇ ਪਾਸ ਆਊਟ ਹੋ ਕੇ ਅੱਗੇ ਚਲੇ ਜਾਣਾ, ਤਾਂ ਛੋਟੇ ਬੱਚਿਆਂ ਕੋਲ ਤਾਂ ਅੱਗੇ ਆਉਣ ਵਾਲੇ ਸਮੇਂ 'ਚ ਟਾਈਮ ਹੈ। ਤਾਂ ਇਹਦੇ ਵਿੱਚ ਕੋਈ ਲਿਮਟ ਨਹੀਂ ਹੁੰਦੀ ਹੈਗੀ ਵੀ ਕਿਹਨੇ ਭਾਗ ਲੈਣਾ, ਸਾਰੇ ਬੱਚੇ ਭਾਗ ਲੈ ਸਕਦੇ ਨੇ, ਪਰ ਆਪਣੀਆਂ ਸਕੂਲ ਦੀਆਂ ਹਾਲਤਾਂ ਦੇ ਅਨੁਸਾਰ ਜਿੰਨੇ ਬੱਚੇ ਸਾਨੂੰ ਲੋੜ ਅਨੁਸਾਰ ਸਹੀ ਲੱਗਦੇ ਨੇ, ਅਸੀਂ ਉਹਨਾਂ ਨੂੰ ਕੈਂਪ ਦੇ ਵਿੱਚ ਸ਼ਮੂਲੀਅਤ ਕਰਵਾਉਂਦੇ ਹਾਂ।
ਅੱਛਾ, ਇਹਦੇ 'ਚ ਬੱਚਿਆਂ ਤੋਂ ਤੁਸੀਂ ਕਿਸ ਤਰ੍ਹਾਂ ਦੀ ਕੌਮੀ ਸੇਵਾ ਕਰਾਉਂਦੇ ਹੈਗੇ ਹੋ, ਉਹ ਥੋੜ੍ਹਾ ਜਿਹਾ ਐਲੈਬੋਰੇਟ ਕਰੋਗੇ?
ਹਾਂਜੀ, ਇਸ ਸਕੀਮ ਦੇ ਵਿੱਚ ਨਾ ਕਈ ਕੰਪੋਨੈਂਟਸ ਨੇ, ਜਿਸ ਤਰ੍ਹਾਂ ਬੱਚਿਆਂ ਨੂੰ ਸਫਾਈ ਬਾਰੇ ਜਾਣਕਾਰੀ ਦੇਣੀ, ਜਿਸ ਤਰ੍ਹਾਂ ਸਾਡੇ ਭਾਰਤ ਸਰਕਾਰ ਦਾ ਮਿਸ਼ਨ ਦੋ ਹਜ਼ਾਰ ਚੌਦਾਂ ਤੋਂ ਚੱਲ ਰਿਹਾ ਵੀ ਸਫਾਈ ਵਾਲਾ, ਤਾਂ ਉਹਦੇ ਵਿੱਚ ਵੀ ਇੱਕ ਸਾਡਾ ਭਾਗ ਆ। ਬੱਚਿਆਂ ਨੂੰ ਵਾਤਾਵਰਨ ਪ੍ਰਤੀ ਜਾਗਰੂਕ ਕਰਨਾ ਅਤੇ ਜਿਹੜੇ ਬਜ਼ੁਰਗ ਨੇ ਸਾਡੀ ਉਹਨਾਂ ਨੂੰ ਸੇਵਾ ਭਾਵਨਾ ਪੈਦਾ ਕਰਨਾ, ਉਹਨਾਂ ਨੂੰ ਕੋਈ ਬਿਰਧ ਆਸ਼ਰਮ ਦੀ ਜਾਂ ਕਿਸੇ ਅਨਾਥ ਆਸ਼ਰਮ ਦੀ ਵਿਜ਼ਿਟ ਕਰਾਈ ਜਾ ਸਕਦੀ ਆ, ਜਾਂ ਜਿਹੜੇ ਅਨਪੜ੍ਹ ਲੋਕ ਨੇ ਉਹਨਾਂ ਨੂੰ ਪੜ੍ਹਾਈ ਕਰਾਈ ਜਾ ਸਕਦੀ ਆ ਝੁੱਗੀਆਂ ਝੌਂਪੜੀਆਂ ਵਿੱਚ ਜਾ ਕੇ। ਇਹ ਕਈ ਕੰਪੋਨੈਂਟ ਨੇ ਜਿਹੜੇ ਬੱਚਿਆਂ ਤੋਂ ਅਸੀਂ ਕਰਵਾ ਸਕਦੇ ਹਾਂ।
ਅੱਛਾ, ਇਹਨਾਂ ਬੱਚਿਆਂ ਨੂੰ ਫਿਰ ਤੁਸੀਂ ਪਿੰਡਾਂ ਦੇ ਵਿੱਚ ਭੇਜਦੇ ਹੋ under the guidance of a teacher?
ਹਾਂਜੀ, ਇੱਕ ਸਾਡੇ ਜਿਹੜੇ ਮੇਨ ਐਸ ਐਨ ਐਸ ਐਸ ਦੇ ਜਿਹੜੇ ਕੋਆਰਡੀਨੇਟਰ ਨੇ ਸਾਡੇ ਸਕੂਲ ਦੇ, ਅਤੇ ਉਹਨਾਂ ਦੇ ਨਾਲ ਤਿੰਨ ਅਸੀਂ ਅਸਿਸਟੈਂਟ ਟੀਚਰ ਲਾਏ ਨੇ, ਜਿਹੜੇ ਸਾਰਾ ਦਿਨ ਇਹ ਬੱਚਿਆਂ ਦੀ ਦੇਖਭਾਲ ਕਰਨਗੇ ਅਤੇ ਇਹਨਾਂ ਨੂੰ ਵੱਖ ਵੱਖ ਥਾਵਾਂ 'ਤੇ ਜੋ ਵੀ ਸਾਡੀਆਂ ਗਤੀਵਿਧੀਆਂ ਡਿਜ਼ਾਇਨ ਕੀਤੀਆਂ ਨੇ ਇੱਕ ਹਫ਼ਤੇ ਦੇ ਲਈ, ਉਹ ਕਰਵਾਉਣਗੇ। ਪਿੰਡਾਂ 'ਚ ਵੀ ਜਾਣਗੇ, ਸ਼ਹਿਰ ਦੇ ਵਿੱਚ ਵੀ ਕੰਪੋਨੈਂਟ ਨੇ ਜਿਹੜੇ ਉਹਨਾਂ ਨੂੰ ਲਾਗੂ ਕਰਨਗੇ ਅਤੇ ਸਕੂਲ ਦੇ ਵਿੱਚ ਜੋ ਕੰਪੋਨੈਂਟ ਨੇ ਉਹ ਸਕੂਲ 'ਚ ਲਾਗੂ ਕਰਨਗੇ।
ਹੁਣ ਜਿਸ ਢੰਗ ਨਾਲ ਆਪਾਂ ਕਹਿੰਦੇ ਵੀ ਬੱ- ਪਿੰਡਾਂ ਦੇ ਵਿੱਚ ਲਿਟਰੇਸੀ ਪ੍ਰੋਗਰਾਮਸ ਹੈਗੇ ਆ, ਅਤੇ ਕੁਛ ਉੱਥੇ ਪਿੰਡਾਂ ਦੇ ਵਿੱਚ ਜਾ ਕੇ ਇਹ ਕੋਈ ਅਨਪੜ੍ਹ ਬੰਦਿਆਂ ਨੂੰ, ਪਿੰਡਾਂ ਦਿਆਂ ਨੂੰ ਕੋਈ ਪੜ੍ਹਾਉਣ ਪੜ੍ਹਾਉਣ ਦਾ ਵੀ ਇਹਨਾਂ ਦਾ ਕੋਈ ਹੈਗਾ ਸਿਲਸਿਲਾ?
ਹਾਂਜੀ, ਇਹਦੇ ਵਿੱਚ ਸਾਡੇ ਨਾਲ ਭਾਰਤ ਸਰਕਾਰ ਵੱਲੋਂ ਇਸ ਵਾਰ ਨਿਲਪ ਦਾ ਇੱਕ ਪ੍ਰੋਗਰਾਮ ਚੱਲਿਆ। ਉਹਦੇ ਵਿੱਚ ਸਾਡੇ ਵਲੰਟੀਅਰ ਹੀ ਸਾਰੇ ਟੀਚਰ ਅਤੇ ਸਕੂਲ ਦੇ ਜਿਹੜੇ ਬੱਚੇ ਨੇ ਆਲਰੇਡੀ ਪਹਿਲਾਂ ਹੀ ਉਹ ਇਨਵੋਲਵ ਨੇ ਉਹ ਕੰਮ ਦੇ ਵਿੱਚ।
ਜੀ।
ਤਾਂ ਉਹਦੇ ਵਿੱਚ ਅਸੀਂ ਜਿੰਨੇ ਵੀ ਪੰਦਰਾਂ ਸਾਲ ਤੋਂ ਲੈ ਕੇ ਅੱਸੀ ਸਾਲ ਦੀ ਉਮਰ ਤੱਕ ਜਿੰਨੇ ਵੀ ਨਾਗਰਿਕ ਜਿਹੜੇ ਕਿਸੇ ਕਾਰਨ ਕਰਕੇ ਪੜ੍ਹਨ ਤੋਂ ਰਹਿ ਗਏ ਸੀਗੇ, ਉਹਨਾਂ ਨੂੰ ਪੜ੍ਹਾਉਣ ਦੇ ਲਈ ਸਾਰਿਆਂ ਨੂੰ ਕਿਸੇ ਨਾ ਕਿਸੇ ਨੇ ਅਡੋਪਟ ਕੀਤਾ ਹੋਇਆ।
ਹੂੰ।
ਉਹ ਟੀਚਰਾਂ ਨੇ ਵੀ ਕੀਤੇ ਹੋਏ ਨੇ, ਬੱਚਿਆਂ ਨੇ ਵੀ ਕੀਤੇ। ਉਹ ਆਲਰੇਡੀ ਜਿਹੜਾ ਕੰਮ ਆ ਸਾਡਾ ਚੱਲ ਰਿਹਾ। ਤਾਂ ਇਸ ਦੇ ਵਿੱਚ ਇਹ ਕੰਪੋਨੈਂਟ ਵੀ ਸਾਡਾ ਥੋੜ੍ਹਾ ਪਾਰਟ 'ਚ ਹੋਊਗਾ, ਪਰ ਇਸ ਦੇ ਵਿੱਚ ਸਾਡਾ ਜਿਹੜਾ ਮੇਨ ਕੰਪੋਨੈਂਟ ਰਹੂਗਾ ਉਹ ਸਫਾਈ ਦਾ ਰਹੂਗਾ ਅਤੇ ਵਾਤਾਵਰਨ ਰਹੂਗਾ।
ਅੱਛਾ, after conclusion of the this program, ਕੀ ਤੁਸੀਂ ਇਹਨਾਂ ਬੱਚਿਆਂ ਦੇ ਐਨਕਰੇਜਮੈਂਟ ਵਾਸਤੇ ਕੋਈ ਸਰਟੀਫਿਕੇਟ ਵਗੈਰਾ ਦਿੰਦੇ ਹੋ?
ਹਾਂਜੀ, ਇਹਨਾਂ ਨੂੰ ਡਿਪਾਰਟਮੈਂਟ ਦੇ ਵੱਲੋਂ ਸਰਟੀਫਿਕੇਟ ਮਿਲਣਗੇ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਕੰਮ ਵੀ ਆਊਗਾ। ਅਤੇ ਮੇਨ ਮੋਟਿਵ ਇਹੀ ਆ ਵੀ ਬੱਚਿਆਂ ਦੇ ਵਿੱਚ ਕੌਮੀ ਭਾਵਨਾ ਪੈਦਾ ਕਰਨਾ, ਇੱਕ ਚੰਗੇ ਨਾਗਰਿਕ ਬਣਾਉਣਾ। ਤਾਂ ਸਰਟੀਫਿਕੇਟ ਦੇ ਨਾਲ ਨਾਲ ਜਿਹੜੀ ਇਹਨਾਂ 'ਚ ਭਾਵਨਾਵਾਂ ਪੈਦਾ ਹੋਣਗੀਆਂ, ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਜੀਵਨ ਨੂੰ ਬਹੁਤ ਸੁਖਾਲਾ ਬਣਾਉਣਗੀਆਂ।
ਤੁਸੀਂ ਪ੍ਰਿੰਸੀਪਲ ਸਾਹਿਬ ਕੀ ਮਹਿਸੂਸ ਕਰਦੇ ਹੋ ਵੀ ਇਹਦੇ ਇਹ ਜਿਹੜੇ ਬੱਚੇ ਕੌਮੀ ਸੇਵਾ ਕਰਦੇ ਹੈਗੇ ਆ, ਉਹਨਾਂ ਦੇ ਵਿੱਚ ਕੌਮੀ ਸੇਵਾ ਜਿਹੜੀ ਹੈਗੀ ਉਹ ਪਰਮਾਨੈਂਟਲੀ ਇੰਜੈਕਟ ਹੋ ਜਾਂਦੀ ਹੈਗੀ ਹੈ?
ਨਹੀਂ, ਦੇਖੋ ਸਾਰੇ ਜਿਹੜੀਆਂ ਇਸ ਤਰ੍ਹਾਂ ਦੇ ਛੋਟੇ ਛੋਟੇ ਸਾਡੇ ਟਾਰਗੇਟ ਨੇ ਜਿਹੜੇ ਅਸੀਂ ਲੈ ਕੇ ਚੱਲਦੇ ਹਾਂ, ਕਿਉਂਕਿ ਇੱਕੋ ਦਮ ਕੋਈ ਵੱਡਾ ਕੰਮ ਨਹੀਂ ਕੀਤਾ ਜਾ ਸਕਦਾ। ਪਰ ਸਕੂਲਾਂ ਦੇ ਵਿੱਚ ਵੀ ਸਾਡੇ ਮੋਰਲ ਲੈਕਚਰ ਨੇ ਜਿਹੜੇ ਟੀਚਰ ਵੀ ਕਰਦੇ ਨੇ, ਅਸੀਂ ਪ੍ਰੇਅਰ ਦੇ ਵਿੱਚ ਵੀ ਕਰਦੇ ਹਾਂ। ਪਰ ਇਸ ਤਰ੍ਹਾਂ ਦਾ ਜਿਹੜਾ ਵੱਡਾ ਕੈਂਪ ਲੱਗਦਾ, ਉਹਨਾਂ ਦੇ ਨਾਲ ਬੱਚਿਆਂ ਦੇ ਵਿੱਚ ਜੇ ਅਸੀਂ ਕਹਿੰਦੇ ਹਾਂ ਵੀ ਸੌ ਪਰਸੈਂਟ ਨਹੀਂ ਆ ਸਕਦਾ, ਤਾਂ ਨੜਿਨਵੇਂ ਪਰਸੈਂਟ ਵੀ ਜੇ ਬੱਚਿਆਂ ਦੇ ਵਿੱਚ ਇਸ ਤਰ੍ਹਾਂ ਦੇ ਗੁਣ ਆਉਂਦੇ ਨੇ ਤਾਂ ਸਾਡੇ ਲਈ ਇਹੀ ਇੱਕ ਪ੍ਰਾਪਤੀ ਹੋਊਗੀ। ਅਸੀਂ ਤਾਂ ਚਾਹੁੰਦੇ ਹਾਂ ਵੀ ਸਾਡੇ ਬੱਚੇ ਨੇ ਜਿਹੜੇ ਉਹ ਆਪਣੇ ਦੇਸ਼ ਦੇ ਪ੍ਰਤੀ ਵਫਾਦਾਰ ਹੋਣ, ਇਮਾਨਦਾਰੀ ਨਾਲ ਨੌਕਰੀਆਂ ਕਰਨ ਅਤੇ ਦੇਸ਼ ਦੇ ਵਿੱਚ ਰਹਿ ਕੇ ਸੇਵਾ ਕਰਨ ਅਤੇ ਦੇਸ਼ ਨੂੰ ਅੱਗੇ ਵਧਾਉਣ।
ਯਾਨੀ ਤੁਸੀਂ ਕੀ ਸਮਝਦੇ ਵੀ ਕੁਛ ਨਾ ਕੁਛ ਬੱਚਿਆਂ ਦੇ ਵਿੱਚ ਜਿਹੜੀ ਹੈਗੀ ਮੋਰਲ ਰਿਸਪੋਂਸੀਬਿਲਿਟੀ ਅਤੇ ਨੇਸ਼ਨ ਦੇ ਪ੍ਰਤੀ, ਸਮਾਜ ਦੇ ਪ੍ਰਤੀ ਕੋਈ ਰਿਸਪੋਂਸੀਬਿਲਿਟੀ ਜਿਹੜੀ ਹੈਗੀ ਉਹ ਘਰ ਕਰ ਜਾਂਦੀ ਹੈ ਇਸ ਕੈਂਪ ਦੇ ਦੌਰਾਨ?
ਹਾਂਜੀ, ਜ਼ਰੂਰ ਕਰੂਗੀ ਸਰ।
ਜੀ।
ਇਹਦੇ ਨਾਲ ਬੱਚਿਆਂ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਸਾਨੂੰ ਪ੍ਰਾਪਤੀਆਂ ਮਿਲਣਗੀਆਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚੇ ਨੇ ਜਿਹੜੇ ਸਾਡੇ ਇੱਕ ਚੰਗੇ ਸਮਾਜ ਸੇਵਕ ਬਣ ਕੇ ਨਿਖਰਨਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਾਡੇ ਇਲਾਕੇ ਦੀ, ਸਾਡੇ ਦੇਸ਼ ਦੀ ਸੇਵਾ ਕਰਨਗੇ।
ਸੋ ਇਹ ਸੀ ਸਾਡੇ ਨਾਲ ਪ੍ਰਿੰਸੀਪਲ ਰਾਜਿੰਦਰ ਸਿੰਘ, ਜਿਨ੍ਹਾਂ ਨੇ ਅ, ਸਕੂਲ ਦੇ ਵਿੱਚ ਸੱਤ ਰੋਜ਼ਾ ਐਨ ਐਸ ਐਸ ਕੈਂਪ ਦਾ ਜਿਹੜਾ ਹੈਗਾ ਹਾਲੀਆ ਉਦਘਾਟਨ ਕੀਤਾ, ਜਿਹਦੇ ਵਿੱਚ ਬੱਚਿਆਂ ਨੂੰ, ਸਕੂਲ ਦੀਆਂ ਬੱਚੀਆਂ ਨੂੰ ਇਨਵੋਲਵ ਕੀਤਾ। ਇਹ ਬੱਚੀਆਂ ਪਿੰਡਾਂ ਦੇ ਵਿੱਚ ਜਾ ਕੇ ਅ, ਆਪਣੀ ਨੈਸ਼ਨਲ ਸਰਵਿਸ ਸਕੀਮ ਬਾਰੇ ਅ, ਲੋਕਾਂ ਨੂੰ ਜਾਣਕਾਰੀ ਦੇਣਗੀਆਂ ਤੇ ਉੱਥੇ ਅ, ਸਫਾਈ ਵਗੈਰਾ ਦਾ, ਬੱਚਿਆਂ ਨੂੰ ਹੋਰ ਅਨਪੜ੍ਹਾਂ ਨੂੰ ਪੜ੍ਹਾਉਣ ਦਾ ਇਹ ਕੰਮ ਕਰਨਗੀਆਂ। ਔਰ ਪ੍ਰਿੰਸੀਪਲ ਸਾਹਿਬ ਦਾ ਕਹਿਣਾ ਹੈਗਾ ਕਿ ਇਸ ਕੌਮੀ ਸੇਵਾ ਸਕੀਮ ਦੇ ਤਹਿਤ ਇਹਨਾਂ ਬੱਚਿਆਂ ਦੀ ਬੜੀ ਮੋਟੀਵੇਸ਼ਨ ਹੋਊਗੀ ਸਮਾਜ ਦੇ ਪ੍ਰਤੀ ਔਰ ਆਪਣੇ ਰਾਸ਼ਟਰ ਦੇ ਪ੍ਰਤੀ ਇਹਨਾਂ ਦੀ ਮੋਟੀਵੇਸ਼ਨ ਹੋਊਗੀ ਔਰ ਅ, ਦੇਸ਼ ਦੇ ਪ੍ਰਤੀ ਇੱਕ ਰਿਸਪੌਂਸਿਬਿਲਟੀ ਦੀ ਜਿਹੜੀ ਹੈਗੀ ਭਾਵਨਾ ਉਹ ਜਾਗਰਤ ਹੋਊਗੀ। ਸੋ ਮੈਂ ਸੁਰਜੀਤ ਸਿੰਘ ਨਵਾਂ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.